ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਆਲੂ ਤੇ ਪਾਲਕ ਦੀ ਬਹੁਤ ਹੀ ਮਜ਼ੇਦਾਰ ਸਬਜ਼ੀ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਆ। ਆਲੂ ਮੇਥੀ ਤਾਂ ਤੁਸੀਂ ਕਈ ਵਾਰ ਖਾਧੀ ਹੋਊਗੀ, ਪਰ ਤੁਸੀਂ ਇੱਕ ਵਾਰ ਆਲੂ ਪਾਲਕ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਆ। ਕਈ ਵਾਰ ਬੱਚੇ ਆਲੂ ਮੇਥੀ ਖਾਣਾ ਪਸੰਦ ਨਹੀਂ ਕਰਦੇ ਕਿਉਂਕਿ ਉਹਦੇ ਵਿੱਚ ਥੋੜ੍ਹਾ ਜਿਹਾ ਕੜਵਾਪਨ ਹੁੰਦਾ ਆ, ਤਾਂ ਤੁਸੀਂ ਉਹਨਾਂ ਨੂੰ ਆਲੂ ਪਾਲਕ ਬਣਾ ਕੇ ਦੇ ਸਕਦੇ ਹੋ, ਬਹੁਤ ਹੀ ਟੇਸਟੀ ਤੇ ਹੈਲਦੀ ਬਣ ਕੇ ਤਿਆਰ ਹੋਊਗੀ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਆਲੂ ਮੇ ਪਾਲਕ ਦੀ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ ਤੇ ਦੇਖਦੇ ਹਾਂ ਸਾਨੂੰ ਕਿਹੜੇ ਕਿਹੜੇ ਸਮਾਨ ਦੀ ਲੋੜ ਹੈ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਆਲੂ ਪਾਲਕ ਬਣਾਉਣ ਲਈ ਮੈਂ ਇੱਥੇ ਇੱਕ ਗੁੱਛੀ ਪਾਲਕ ਦੀ ਲਈ ਸੀਗੀ। ਇਹਦੇ ਪੱਤਿਆਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ, ਡੰਡੀਆਂ ਤੋੜ ਕੇ ਇਹਨੂੰ ਚੰਗੀ ਤਰ੍ਹਾਂ ਅਸੀਂ ਸਾਫ਼ ਪਾਣੀ ਨਾਲ ਵਾਸ਼ ਕਰ ਲਿਆ ਆ। ਇਹ ਦੋ ਮੈਂ ਮੀਡੀਅਮ ਆਕਾਰ ਦੇ ਆਲੂ ਕਟਿੰਗ ਕਰਕੇ ਪਾਣੀ ਵਿੱਚ ਪਾ ਲਿਆ। ਇਹਦੇ ਥੋੜ੍ਹੇ ਜ਼ਿਆਦਾ ਬਰੀਕ ਪੀਸ ਨਹੀਂ ਕਰਨੇ, ਥੋੜ੍ਹੇ ਮੋਟੇ ਪੀਸ ਰੱਖਾਂਗੇ। ਸਭ ਤੋਂ ਪਹਿਲਾਂ ਅਸੀਂ ਪਾਲਕ ਨੂੰ ਦੀ ਕਟਿੰਗ ਕਰਾਂਗੇ। ਕੋਈ ਚੋਪਿੰਗ ਬੋਰਡ ਲੈ ਲਾਂਗੇ ਜਾਂ ਤੁਸੀਂ ਇਸ ਤਰੀਕੇ ਨਾਲ ਕਿਸੇ ਦਾਤ ਨਾਲ ਵੀ ਕਟਿੰਗ ਕਰ ਸਕਦੇ ਹੋ। ਇਹਨੂੰ ਪਾਲਕ ਨੂੰ ਅਸੀਂ ਬਰੀਕ ਬਰੀਕ ਕਟਿੰਗ ਕਰ ਲਾਂਗੇ, ਜ਼ਿਆਦਾ ਮੋਟੀ ਕਟਿੰਗ ਨਹੀਂ ਕਰਨੀ ਅਸੀਂ, ਥੋੜ੍ਹੀ ਬਰੀਕ ਬਰੀਕ ਹੀ ਕਟਿੰਗ ਕਰਨੀ ਆ। ਪਾਲਕ ਜਿਹੜੀ ਸਾਨੂੰ ਕਿਸੇ ਨਾ ਕਿਸੇ ਰੂਪ ਵਿੱਚ ਜ਼ਰੂਰ ਖਾਣੀ ਚਾਹੀਦੀ ਹੈ ਕਿਉਂਕਿ ਇਹਦੇ ਵਿੱਚ ਆਇਰਨ ਅਤੇ ਕੈਲਸ਼ੀਅਮ ਬਹੁਤ ਜ਼ਿਆਦਾ ਪਾਇਆ ਜਾਂਦਾ ਆ ਅਤੇ ਟੇਸਟੀ ਵੀ ਬਹੁਤ ਜ਼ਿਆਦਾ ਲੱਗਦੀ ਆ। ਇਸ ਤਰੀਕੇ ਨਾਲ ਅਸੀਂ ਬਰੀਕ ਬਰੀਕ ਸਾਰੇ ਪਾਲਕ ਨੂੰ ਕਟਿੰਗ ਕਰ ਲੈਣਾ ਪਹਿਲਾਂ। ਦੇਖੋ, ਇਸ ਤਰੀਕੇ ਨਾਲ ਅਸੀਂ ਕਟਿੰਗ ਕਰਕੇ ਰੱਖ ਲਈ ਆ। ਹੁਣ ਅਸੀਂ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਇੱਕ ਭਾਰੇ ਤਲੇ ਵਾਲੀ ਅਸੀਂ ਕੜਾਹੀ ਲੈਣੀ ਆ ਜਾਂ ਤੁਸੀਂ ਪੈਨ ਵੀ ਲੈ ਸਕਦੇ ਹੋ। ਉਹਨੂੰ ਗੈਸ 'ਤੇ ਰੱਖ ਲਾਂਗੇ। ਗੈਸ ਦੀ ਫਲੇਮ ਅਸੀਂ ਮੀਡੀਅਮ ਟੂ ਹਾਈ ਰੱਖਣੀ ਹੈ ਅਤੇ ਇਹਦੇ ਵਿੱਚ ਦੋ ਚਮਚ ਅਸੀਂ ਕੁਕਿੰਗ ਓਇਲ ਦੇ ਪਾਵਾਂਗੇ। ਇੱਥੇ ਤੁਸੀਂ ਸਰ੍ਹੋਂ ਦਾ ਤੇਲ ਵੀ ਲੈ ਸਕਦੇ ਹੋ। ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਤੋਂ ਬਾਅਦ ਅੱਧਾ ਚਮਚ ਇਹਦੇ ਵਿੱਚ ਜੀਰਾ ਪਾਵਾਂਗੇ। ਜੀਰੇ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਆ। ਇੱਥੇ ਮੈਂ ਇੱਕ ਚਮਚ ਅਦਰਕ ਅਤੇ ਇੱਕ ਚਮਚ ਲਸਣ ਨੂੰ ਬਰੀਕ ਕੱਟ ਕੇ ਲਿਆ ਆ। ਤੁਸੀਂ ਜੇ ਬਰੀਕ ਕੱਟ ਕੇ ਇਹਦੇ ਵਿੱਚ ਫਰੈਸ਼ ਲਸਣ ਅਤੇ ਅਦਰਕ ਪਾਉਂਗੇ ਤਾਂ ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਊਗਾ। ਅਦਰਕ ਅਤੇ ਲਸਣ ਨਾਲ ਜਿਹੜੀ ਸਬਜ਼ੀ ਦਾ ਟੇਸਟ ਬਹੁਤ ਜ਼ਿਆਦਾ ਵੱਧ ਜਾਂਦਾ ਆ। ਫਰੈਸ਼ ਕੱਟਿਆ ਹੋਇਆ ਪਾਵਾਂਗੇ ਜਦ ਅਸੀਂ। ਚੰਗੀ ਤਰ੍ਹਾਂ ਇਹਨਾਂ ਨੂੰ ਭੁੰਨ ਲਾਂਗੇ ਤਾਂ ਕਿ ਇਹਨਾਂ ਦਾ ਕੱਚਾ ਫਲੇਵਰ ਅਸੀਂ ਬਿਲਕੁਲ ਦੂਰ ਕਰਨਾ ਆ। ਜ਼ਿਆਦਾ ਬਰਾਊਨ ਨਹੀਂ ਕਰਨੇ, ਬਸ ਇਹਨਾਂ ਦਾ ਕੱਚਾ ਫਲੇਵਰ ਅਸੀਂ ਦੂਰ ਕਰਨਾ ਆ। ਦੇਖੋ, ਦੋ ਮਿੰਟ ਲਈ ਅਸੀਂ ਇਹਨਾਂ ਨੂੰ ਭੁੰਨ ਲਿਆ ਆ। ਸਲੋ ਗੈਸ 'ਤੇ ਹੀ ਭੁੰਨਣੇ ਆ, ਜ਼ਿਆਦਾ ਹਾਈ 'ਤੇ ਨਹੀਂ ਭੁੰਨਣੇ। ਹੁਣ ਅਸੀਂ ਪਿਆਜ਼ ਪਾਵਾਂਗੇ। ਦੋ ਮੀਡੀਅਮ ਆਕਾਰ ਦੇ ਮੈਂ ਪਿਆਜ਼ ਨੂੰ ਬਰੀਕ ਕੱਟ ਕੇ ਲਿਆ ਆ। ਇਹਨਾਂ ਨੂੰ ਵੀ ਲਸਣ ਅਤੇ ਅਦਰਕ ਦੇ ਨਾਲ ਹੀ ਭੁੰਨ ਲਾਂਗੇ। ਪਿਆਜ਼ ਨੂੰ ਅਸੀਂ ਜ਼ਿਆਦਾ ਬਰਾਊਨ ਨਹੀਂ ਕਰਨਾ, ਸਿਰਫ ਟਰਾਂਸਪੇਰੈਂਟ ਹੋਣ ਤੱਕ ਇਹਨਾਂ ਨੂੰ ਭੁੰਨ ਲੈਣਾ ਆ। ਇਹਨਾਂ ਦਾ ਵੀ ਅਸੀਂ ਕੱਚਾ ਫਲੇਵਰ ਦੂਰ ਕਰਨਾ ਆ। ਪਾਲਕ ਦੀ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ, ਬਹੁਤ ਹੈਲਦੀ ਬਣ ਕੇ ਤਿਆਰ ਹੁੰਦੀ ਆ ਜੇ ਤੁਸੀਂ ਇਸ ਤਰੀਕੇ ਨਾਲ ਬਣਾਉਂਗੇ ਤਾਂ। ਦੇਖੋ, ਪਿਆਜ਼ ਸਾਡੇ ਟਰਾਂਸਪੇਰੈਂਟ ਹੋ ਚੁੱਕੇ ਆ, ਜ਼ਿਆਦਾ ਇਹਨਾਂ ਨੂੰ ਅਸੀਂ ਬਰਾਊਨ ਨਹੀਂ ਕਰਾਂਗੇ। ਹੁਣ ਜਿਹੜੇ ਅਸੀਂ ਆਲੂ ਕਟਿੰਗ ਕਰਕੇ ਰੱਖੇ ਸੀ, ਉਹ ਪਿਆਜ਼ਾਂ ਦੇ ਨਾਲ ਹੀ ਭੁੰਨ ਲਾਂਗੇ। ਦੋ ਮਿੰਟ ਲਈ ਇਹਨਾਂ ਨੂੰ ਪਿਆਜ਼ਾਂ ਦੇ ਨਾਲ ਹੀ ਭੁੰਨ ਲੈਣਾ ਆ ਕਿਉਂਕਿ ਜਦੋਂ ਅਸੀਂ ਪਿਆਜ਼ ਅਤੇ ਆਲੂ ਇਕੱਠੇ ਭੁੰਨਦੇ ਹਾਂ ਤਾਂ ਆਲੂਆਂ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਆ। ਜੇ ਅਸੀਂ ਪਾਲਕ ਨਾਲ ਭੁੰਨਦੇ ਹਾਂ ਆਲੂਆਂ ਨੂੰ ਤਾਂ ਜਿਹੜਾ ਪਾਲਕ ਹੈ ਕਾਫੀ ਜ਼ਿਆਦਾ ਪਾਣੀ ਛੱਡ ਦਿੰਦੀ ਹੈ, ਫਿਰ ਇਹ ਥੋੜ੍ਹੇ ਗਿੱਲੇ ਗਿੱਲੇ ਬਣ ਕੇ ਤਿਆਰ ਹੁੰਦੇ ਆ।
ਪਹਿਲਾਂ ਅਸੀਂ ਚੰਗੀ ਤਰ੍ਹਾਂ ਆਲੂਆਂ ਨੂੰ ਭੁੰਨ ਲੈਣਾ ਦੋ ਮਿੰਟ ਲਈ। ਇਹਨਾਂ ਨੂੰ ਅਸੀਂ ਢੱਕ ਕੇ ਪਕਾ ਲਵਾਂਗੇ ਦੋ ਮਿੰਟ ਲਈ। ਬਿਲਕੁਲ ਸਲੋ ਗੈਸ 'ਤੇ ਪਕਾਉਣਾ ਹੈ ਅਸੀਂ, ਜ਼ਿਆਦਾ ਹਾਈ 'ਤੇ ਨਹੀਂ ਪਕਾਣੀ। ਦੋ ਮਿੰਟ ਲਈ ਇਹਨਾਂ ਨੂੰ ਅਸੀਂ ਢੱਕ ਕੇ ਪਕਾ ਲਵਾਂਗੇ। ਦੋ ਮਿੰਟ ਤੋਂ ਬਾਅਦ ਅਸੀਂ ਚੈੱਕ ਕਰ ਲਾਂਗੇ, ਸਾਡੇ ਜਿਹੜੇ ਆਲੂ ਆ ਥੋੜ੍ਹੇ ਜਿਹੇ ਭੁੰਨ ਕੇ ਤਿਆਰ ਹੋ ਚੁੱਕੇ ਆ। ਪੰਜਾਹ ਪਰਸੈਂਟ ਤੱਕ ਇਹ ਭੁੰਨ ਕੇ ਤਿਆਰ ਹੋ ਜਾਂਦੇ ਆ ਜਦ ਅਸੀਂ ਇਹਨਾਂ ਨੂੰ ਪਿਆਜ਼ਾਂ ਦੇ ਨਾਲ ਪਕਾਉਂਦੇ ਆ ਤਾਂ। ਹੁਣ ਇਹਦੇ ਵਿੱਚ ਅਸੀਂ ਇੱਕ ਬਰੀਕ ਕੱਟਿਆ ਹੋਇਆ ਟਮਾਟਰ ਪਾਵਾਂਗੇ। ਇਹਨਾਂ ਨੂੰ ਵੀ ਆਲੂਆਂ ਦੇ ਨਾਲ ਹੀ ਮਿਕਸ ਕਰ ਲਾਂਗੇ। ਨਾਲ ਹੁਣ ਅਸੀਂ ਇਹਦੇ ਵਿੱਚ ਥੋੜ੍ਹੇ ਜਿਹੇ ਮਸਾਲੇ ਐਡ ਕਰਾਂਗੇ। ਅੱਧਾ ਚਮਚ ਹਲਦੀ ਪਾਊਡਰ ਦਾ ਪਾਵਾਂਗੇ, ਇੱਕ ਚਮਚ ਪਾਵਾਂਗੇ ਧਨੀਆ ਪਾਊਡਰ, ਚਮਚ ਦਾ ਚੌਥਾ ਹਿੱਸਾ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ ਦਾ ਪਾਵਾਂਗੇ। ਤੁਸੀਂ ਨਹੀਂ ਖਾਣਾ ਚਾਹੁੰਦੇ ਤਾਂ ਇਹਦੇ ਵਿੱਚ ਹਰੀ ਮਿਰਚ ਵੀ ਪਾ ਸਕਦੇ ਹੋ। ਟੇਸਟ ਦੇ ਅਕੋਰਡਿੰਗ ਨਮਕ ਪਾ ਲੈਣਾ ਹੈ। ਥੋੜ੍ਹਾ ਜਿਹਾ ਇਹਦੇ ਵਿੱਚ ਕੁੱਟੀ ਹੋਈ ਲਾਲ ਮਿਰਚ ਦਾ ਪਾਇਆ ਮੈਂ। ਜੇ ਤੁਸੀਂ ਲਾਲ ਮਿਰਚ ਖਾਣਾ ਪਸੰਦ ਨਹੀਂ ਕਰਦੇ, ਤੁਸੀਂ ਇਹਦੇ ਵਿੱਚ ਹਰੀ ਮਿਰਚ ਨੂੰ ਕਟਿੰਗ ਕਰਕੇ ਵੀ ਪਾ ਸਕਦੇ ਆ। ਮਸਾਲੇ ਪਾ ਕੇ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ। ਇਹਨਾਂ ਨੂੰ ਦੋ ਮਿੰਟ ਲਈ ਢੱਕ ਕੇ ਪਕਾ ਲਵਾਂਗੇ ਤਾਂ ਕਿ ਸਾਡੇ ਮਸਾਲੇ ਚੰਗੀ ਤਰ੍ਹਾਂ ਪੱਕ ਜਾਣ, ਕਿਉਂਕਿ ਮਸਾਲੇ ਪਾਉਣ ਨਾਲ ਟਮਾਟਰ ਅਤੇ ਪਿਆ ਆਲੂ ਆ ਜਿਹੜੇ ਉਹ ਚੰਗੀ ਤਰ੍ਹਾਂ ਪੱਕ ਕੇ ਤਿਆਰ ਹੋ ਜਾਂਦੇ ਆ। ਦੋ ਮਿੰਟ ਬਾਅਦ ਅਸੀਂ ਚੈੱਕ ਕਰ ਲਾਂਗੇ। ਦੇਖੋ ਕਿੰਨਾ ਵਧੀਆ ਤੇਲ ਛੱਡਣਾ ਸ਼ੁਰੂ ਕਰਤਾ ਮਸਾਲਿਆਂ ਨੇ ਅਤੇ ਸਾਡੇ ਆਲੂ ਵੀ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਪੱਕ ਚੁੱਕੇ ਆ। ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲਾਂਗੇ ਇੱਕ ਵਾਰ। ਹੁਣ ਇਹਦੇ ਵਿੱਚ ਜਿਹੜੇ ਅਸੀਂ ਮੇ ਪਾਲਕ ਕਟਿੰਗ ਕਰਕੇ ਰੱਖੀ ਸੀਗੀ, ਉਹ ਇਹਦੇ ਵਿੱਚ ਪਾ ਦੇਵਾਂਗੇ। ਪਾਲਕ ਅਜੇ ਮਿਕਸ ਨਹੀਂ ਕਰਨੀ ਅਸੀਂ, ਸਿਰਫ ਉੱਪਰ ਉੱਪਰ ਹੀ ਪਾਵਾਂਗੇ, ਕਿਉਂਕਿ ਜਿਹੜੇ ਜਦੋਂ ਪਾਲਕ ਵਿੱਚ ਪਾਣੀ ਹੁੰਦਾ ਜਿਹੜਾ, ਉਹ ਆਲੂਆਂ ਨੂੰ ਹੋਰ ਵੀ ਸੋਫਟ ਬਣਾਊਗਾ ਜਦੋਂ ਅਸੀਂ ਇਸ ਤਰੀਕੇ ਨਾਲ ਪਾਲਕ ਪਾਵਾਂਗੇ ਉੱਪਰ ਤੋਂ। ਸਾਰੀ ਪਾਲਕ ਉੱਪਰ ਤੋਂ ਅਸੀਂ ਵਿਛਾ ਦੇਣੀ ਆ ਆਲੂਆਂ ਦੇ ਉੱਪਰ, ਤਾਂ ਕਿ ਪਾਲਕ ਦੀ ਸਟੀਮ ਨਾਲ ਸਾਡੇ ਆਲੂ ਵੀ ਜਿਹੜੇ ਚੰਗੀ ਤਰ੍ਹਾਂ ਪੱਕ ਕੇ ਤਿਆਰ ਹੋ ਜਾਣ। ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ ਹੈ ਸਬਜ਼ੀ। ਹੁਣ ਇਹਨੂੰ ਅਸੀਂ ਢੱਕ ਦਾਂਗੇ, ਦੋ ਮਿੰਟ ਲਈ ਅਸੀਂ ਪੱਕਣ ਦੇਵਾਂਗੇ। ਜਦ ਤੱਕ ਸਾਡੀ ਪਾਲਕ ਹੈ ਚੰਗੀ ਤਰ੍ਹਾਂ ਨੀਚੇ ਨਹੀਂ ਬੈਠ ਜਾਂਦੀ, ਉਦੋਂ ਤੱਕ ਇਹਨੂੰ ਪਕਾ ਲਵਾਂਗੇ। ਤੁਸੀਂ ਦੇਖ ਸਕਦੇ ਹੋ ਪਾਲਕ ਪਹਿਲਾਂ ਨਾਲੋਂ ਹੇਠ ਬੈਠ ਚੁੱਕੀ ਆ। ਹੁਣ ਚੰਗੀ ਤਰ੍ਹਾਂ ਇਹਨਾਂ ਨੂੰ ਆਲੂਆਂ ਵਿੱਚ ਮਿਕਸ ਕਰ ਦਾਂਗੇ। ਦੇਖੋ ਸਬਜ਼ੀ ਕਿੰਨੀ ਵਧੀਆ ਲੱਗ ਰਹੀ ਹੈ ਆਲੂਆਂ ਦੀ ਅਤੇ ਪਾਲਕ ਦੀ, ਦੇਖਣ ਨੂੰ ਇਹ ਬਹੁਤ ਜ਼ਿਆਦਾ ਵਧੀਆ ਲੱਗ ਰਹੀ ਹੈ। ਇਹਨੂੰ ਤੁਸੀਂ ਆਲੂਆਂ ਦੀ ਆਲੂ ਪਾਲਕ ਨੂੰ ਕਣਕ ਦੀ ਰੋਟੀ ਨਾਲ ਅਤੇ ਮੱਕੀ ਦੀ ਰੋਟੀ ਨਾਲ ਖਾਓਗੇ ਤਾਂ ਬਹੁਤ ਜ਼ਿਆਦਾ ਵਧੀਆ ਲੱਗੂਗੀ, ਟੇਸਟੀ ਬਹੁਤ ਜ਼ਿਆਦਾ ਲੱਗਦੀ ਆ। ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਿਆ ਆ ਹੁਣ ਪਾਲਕ ਅਤੇ ਆਲੂਆਂ ਨੂੰ। ਦੋ ਮਿੰਟ ਲਈ ਇਹਨਾਂ ਨੂੰ ਹੋਰ ਢੱਕ ਕੇ ਪਕਾ ਲਵਾਂਗੇ ਤਾਂ ਕਿ ਜਿਹੜੇ ਪਾਲਕ ਵਿੱਚ ਪਾਣੀ ਹੈ ਉਹ ਵੀ ਚੰਗੀ ਤਰ੍ਹਾਂ ਸਾਡਾ ਖਤਮ ਹੋ ਜਾਵੇ। ਤੁਸੀਂ ਵੀ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ ਅਤੇ ਮੈਨੂੰ ਦੱਸਿਓ ਕਿ ਤੁਸੀਂ ਕੀ ਕੀ ਪਾਲਕ ਅਤੇ ਆਲੂਆਂ ਦੀ ਸਬਜ਼ੀ ਕਿੰਨੀ ਵਾਰ ਬਣਾ ਕੇ ਖਾਧੀ ਆ, ਕਮੈਂਟ ਕਰਕੇ ਜ਼ਰੂਰ ਦੱਸਣਾ। ਪੰਜ ਮਿੰਟ ਲਈ ਇਹਨਾਂ ਨੂੰ ਢੱਕ ਕੇ ਪਕਾ ਲੈਣਾ ਅਸੀਂ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ ਆਲੂ ਅਤੇ ਪਾਲਕ ਦੀ ਸਬਜ਼ੀ। ਇੱਕ ਆਲੂ ਨੂੰ ਅਸੀਂ ਤੋੜ ਕੇ ਦੇਖ ਲੈਣਾ ਕਿ ਚੰਗੀ ਤਰ੍ਹਾਂ ਪੱਕ ਚੁੱਕੇ ਆ ਸਾਡੇ ਆਲੂ। ਦੇਖੋ ਇੱਦਾਂ ਮੈਸ਼ ਹੋਣੇ ਚਾਹੀਦੇ ਆ, ਬਿਲਕੁਲ ਗਲਣੇ ਚਾਹੀਦੇ ਆ ਆਲੂ ਆ ਜਿਹੜੇ ਸਾਡੇ। ਚੰਗੀ ਤਰ੍ਹਾਂ ਬਣ ਕੇ ਤਿਆਰ ਹੋ ਚੁੱਕੀ ਆ ਹੁਣ ਸਾਡੀ ਸਬਜ਼ੀ।
ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਗਰਮ ਮਸਾਲਾ ਪਾਊਡਰ। ਇਹ ਅਸੀਂ ਲਾਸਟ ਵਿੱਚ ਪਾਵਾਂਗੇ ਕਿਉਂਕਿ ਇਹ ਗਰਮ ਮਸਾਲੇ ਦਾ ਫਲੇਵਰ ਹੈ ਜਿਹੜਾ ਉਹ ਲਾਸਟ ਵਿੱਚ ਹੀ ਵਧੀਆ ਲੱਗਦਾ ਸਬਜ਼ੀ ਵਿੱਚ ਪਾਇਆ ਹੋਇਆ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਅਸੀਂ ਗੈਸ ਦੀ ਫਲੇਮ ਹੁਣ ਬੰਦ ਕਰ ਦੇਣੀ ਆ ਤੇ ਇਹਨੂੰ ਅਸੀਂ ਸਰਵ ਕਰ ਲਾਂਗੇ। ਜੇ ਅੱਜ ਵਾਲੀ ਵੀਡੀਓ ਤੁਹਾਨੂੰ ਵਧੀਆ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਵਧੀਆ ਲੱਗੀ ਤੇ ਲਾਈਕ ਜ਼ਰੂਰ ਕਰਿਓ। ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਲੋ ਜੀ, ਅਸੀਂ ਸਬਜ਼ੀ ਸਰਵ ਕਰਨ ਲੱਗੇ ਹਾਂ। ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਆਪਣੇ ਘਰੇ ਜ਼ਰੂਰ ਟਰਾਈ ਕਰਿਓ। ਬਹੁਤ ਹੀ ਹੈਲਦੀ ਤੇ ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣ ਕੇ ਤਿਆਰ ਹੈ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਵਧੀਆ ਜੀ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਤੁਸੀਂ ਵੀ ਬਣਾਓ ਤੇ ਇੰਜੋਏ ਕਰੋ।